ਉਹ ਵਰਸਟ ਇਲੈਕਸ਼ਨ ਤੁਸੀਂ ਕੱਢ ਕੇ ਦੇਖ ਲਓ, ਦੋ ਹਜ਼ਾਰ ਬਾਈ ਦਾ ਡਾਟਾ, ਸਾਨੂੰ ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਆ, ਢਾਈ ਲੱਖ ਨਾਲ ਉਹ ਜਿੱਤੇ ਨੇ। ਸੋ CONGRESS ਦੇ ਟੀਚੇ ਤੋਂ ਇਹ ਸੀਟ ਜਿੱਤਣੀ ਕੋਈ ਬਹੁਤੀ ਦੂਰ ਨਹੀਂ ਹੈਗੀ।
ਖਹਿਰਾ ਸਾਹਿਬ, ਹਾਈ ਕਮਾਂਡ ਦੀ ਕਿਤੇ ਨਾ ਕਿਤੇ
ਧੂਰੀ ਤੋਂ ਤੁਸੀਂ ਚੋਣ ਮੁਹਿੰਮ ਸ਼ੁਰੂ ਕੀਤੀ
ਸਰ, ਕਿਹਾ ਸੀ
ਤੁਹਾਨੂੰ ਕਮੀ।
ਹੈ, ਕਿ ਇਹ ਪਿੰਡ ਪਿੰਡ ਤੁਸੀਂ ਜਾਓਗੇ ਚੋਣ ਮੁਹਿੰਮ ਅੱਗੇ ਕਰੋਗੇ?
ਹਾਂਜੀ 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 ਅੱਜ ਤਾਂ ਸਿਰਫ ਸ਼ੁਰੂਆਤ ਆ। ਪਹਿਲਾਂ ਮੈਂ ਸਾਰੇ ਨੌ ਹਲਕਿਆਂ ਦੇ ਵਿੱਚ ਆਪਣੇ ਵਰਕਰਸ ਨੂੰ ਮਿਲਣ ਜਾ ਰਿਹਾ ਵਾਂ। ਜਿੱਦਣ ਇਹ ਰਾਊਂਡ ਕੰਪਲੀਟ ਹੋ ਜਾਊਗਾ, ਵਾਢੀ ਕੰਪਲੀਟ ਹੋ ਜਾਊਗੀ, ਫਿਰ ਪਿੰਡਾਂ ਦਾ ਦੌਰਾ ਹੋਵੇਗਾ, ਕਸਬਿਆਂ ਦਾ ਦੌਰਾ ਹੋਵੇਗਾ।
ਖਹਿਰਾ ਸਾਹਿਬ, ਤੁਸੀਂ ਕਿਹਾ, ਖਹਿਰਾ ਸਾਹਿਬ, ਤੁਸੀਂ ਕਿਹਾ ਵੀ ਤੁਸੀਂ ਕਿਹਾ ਭਗਵੰਤ ਮਾਨ ਨੇ ਜਿਹੜੀ ਨਿੱਜੀ ਬਦਲਾਖੋਰੀ ਉਹ ਕੀਤੀ ਆ, ਤਾਂ ਤੁਸੀਂ ਭੁਲੱਥ ਤੋਂ ਇੱਥੇ ਆਏ ਹੋ, ਉਹ ਵੀ ਕਿਤੇ ਨਾ ਕਿਤੇ ਨਿੱਜੀ ਬਦਲਾਖੋਰੀ ਦੇ ਕਾਰਨ ਆਏ ਹੋ ਜਾਂ ਕਿਤੇ ਨਾ ਕਿਤੇ ਕਿਉਂਕਿ ਲੋਕਲ ਲੀਡਰ ਸਾਡੇ ਗੋਲਡੀ ਸਾਹਿਬ ਵੀ ਨਾਰਾਜ਼ ਹੋਏ ਸੀ ਕੱਲ ਕਿਤੇ ਨਾ ਕਿਤੇ?
ਨਹੀਂ, ਮੈਂ let me clarify. ਮੈਂ ਨਾ ਤਾਂ SANGRUR ਦੀ ਟਿਕਟ ਮੰਗੀ ਸੀ ਜੀ, ਨਾ ਮੈਂ ਕਿਤੇ ਅਪਲਾਈ ਕੀਤਾ, ਨਾ ਮੈਂ ਦਿੱਲੀ ਗਿਆ। ਇਹ ਤਾਂ ਸਰਕਮਸਟੈਂਸਸ ਇਹੋ ਜਿਹੇ ਬਿਲਡ ਹੋਏ ਨੇ ਕਿ ਉਹਨਾਂ ਨੂੰ ਐਂ ਲੱਗਿਆ ਪਾਰਟੀ ਨੂੰ ਕਿ ਮੈਨੂੰ ਉੱਥੇ ਆਣ ਕੇ ਇਲੈਕਸ਼ਨ ਲੜਨੀ। ਮੈਂ ਕਿਸੇ ਚੁਣੌਤੀ ਤੋਂ ਨਹੀਂ ਭੱਜਿਆ। ਇਹ ਕੋਈ ਬਦਲਾਖੋਰੀ ਦੀ ਲੜਾਈ ਨਹੀਂ। ਭਗਵੰਤ ਮਾਨ ਦਾ ਤਾਂ ਇਸ਼ੂ ਬਹੁਤ ਛੋਟਾ ਜਿਹਾ ਹੈਗਾ। ਉਹ ਤਾਂ ਜੋ ਮੇਰੇ ਨਾਲ ਹੋਇਆ, ਉਹ ਤਾਂ ਮੈਂ ਕੋਰਟਾਂ ਕਚਹਿਰੀਆਂ 'ਚ ਲੜ ਰਿਹਾ ਵਾਂ। ਇਹਨਾਂ ਨੇ ਮੇਰੀ ਜ਼ਮਾਨਤ ਡਿਸਮਿਸ ਕਰਾਉਣ ਗਏ ਸੀਗੇ ਸੁਪਰੀਮ ਕੋਰਟ ਆਫ ਇੰਡੀਆ 'ਚ, ਵਗਾ ਕੇ ਮਾਰੀ ਅਗਲਿਆਂ ਨੇ। ਔਰ ਥੋੜੇ ਦਿਨ ਪਹਿਲਾਂ ਤੁਸੀਂ ਦੇਖਿਆ, ਪੰਜਾਬ ਸਰਕਾਰ ਨੇ ਕਿਹਾ ਕਿ ਅਸੀਂ ਮਗਰਲੀ ਟਰਾਇਲ ਜਿਹੜੀ ਥੱਲੜੀ ਆ, ਜਦ ਤੱਕ ਸੁਪਰੀਮ ਕੋਰਟ ਹੀਅਰਿੰਗ ਚੱਲ ਰਹੀ ਆ, the trial in Fazilka court has been stayed. Therefore ਇਹ ਮੇਰੀ ਕੋਈ ਪਰਸਨਲ ਲੜਾਈ ਨਹੀਂ ਹੈਗੀ ਉਹਦੇ ਨਾਲ, ਮਾਫ ਕਰਨਾ। ਉਹ ਤਾਂ ਮੈਂ ਬਾਅਦ 'ਚ ਜਦੋਂ ਸਮਾਂ ਆਵੇਗਾ ਇਸ ਇਹ ਇਸ ਗੱਲ ਨੂੰ ਜਸਟਿਸ ਐਂਡ ਤੱਕ ਲੈ ਕੇ ਜਾਣਾ, ਕਿਉਂਕਿ ਅਗਰ ਲੀਡਰ ਆਫ ਆਪੋਜੀਸ਼ਨ ਨਾਲ ਤੇ ਐਮਐਲਏ ਤਿੰਨ ਵਾਰੀ ਨਾਲ ਇਹ ਐਨਡੀਪੀਐਸ ਦਾ ਝੂਠਾ ਮੁਕੱਦਮਾ ਦਰਜ ਕਰ ਸਕਦੇ ਪੁਲਿਸ ਵਾਲੇ ਤੇ ਗਵਰਨਮੈਂਟ ਮਿਲ ਕੇ, ਇਹ ਕੱਲ ਨੂੰ ਕਿਸੇ ਵੀ ਆਮ ਵਿਅਕਤੀ ਨਾਲ ਕਰ ਸਕਦੇ। ਇਸ ਕਰਕੇ ਮੇਰੀ ਉਹ ਲੜਾਈ ਕਾਨੂੰਨ ਅਨੁਸਾਰ, ਅਦਾਲਤ ਅਨੁਸਾਰ ਲੌਜੀਕਲ ਕਨਕਲੂਜਨ ਤੱਕ ਲੈਣ ਲਈ ਮੈਂ ਵਚਨਬੱਧ ਹੈਗਾ ਵਾਂ, but not in this election. ਇਹ ਇਲੈਕਸ਼ਨ ਹੈਗੀ ਆ issue based, B J P and also against the wrong policies of Aam Aadmi Party.
Khaira Khaira Sahib, ਤੁਸੀਂ ਕਹਿ ਰਹੇ ਹੋ ਕਿ CONGRESS ਦਾ ਜਿਹੜਾ ਵੋਟਰ ਹੈ ਉਹ ਬਹੁਤ ਜ਼ਿਆਦਾ ਹੈ, ਫਿਰ ਪਾਰਟੀ ਨੂੰ ਵੱਡਾ ਚਿਹਰਾ ਉਤਾਰਨ ਦੇ ਤੇ ਕੀ ਲੋੜ ਪੈ ਗਈ ਕਿ SANGRUR ਦੇ ਕਿਸੇ ਲੀਡਰ ਦੇ ਉੱਤੇ ਪਾਰਟੀ ਨੂੰ ਯਕੀਨ ਨਹੀਂ ਸੀ ਕਿ ਸੀਟ ਕੱਢ ਸਕਦੇ ਨੇ?
Khaira ਸਾਹਿਬ, ਖਹਿਰਾ ਸਾਹਿਬ,
ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਹੋਰ ਕਿਸੇ ਵੀ ਪਾਰਟੀ ਦਾ ਕੋਈ ਵੱਡਾ ਚਿਹਰਾ ਬਹੁਤਾ ਨਹੀਂ ਕਹਿ ਸਕਦੇ।
ਦੇਖੋ, ਮੇਰੀ ਬੇਨਤੀ ਬੇਨਤੀ ਸੁਣੋ।
ਦੋ ਸਾਲ ਵੀ ਇਹਨਾਂ ਨੇ ਕਾਫੀ ਟਾਈਮ ਤੋਂ ਮ- ਮਿਹਨਤ ਕਰਦੇ ਆ ਰਹੇ ਨੇ, ਅੱਜ
ਕੀ CONGRESS ਪਾਰਟੀ ਨੂੰ
ਪਹਿਲਾਂ
ਪਾਰਟੀ ਨੇ
ਹਾਈ ਹਾਈ
ਕੀ ਲੋੜ ਪੈ ਗਈ ਕਿ
ਗੋਲਡੀ ਨੂੰ ਪਿੱਛੇ
ਕਮਾਂਡ ਨੇ ਕਿਤੇ ਨਾ ਕਿਤੇ
ਦੂਸਰੇ ਹਲਕੇ ਦੇ ਉੱਤੇ
ਕਰਤਾ, ਕੀ ਕਾਰਨ
ਅਣਦੇਖਾ ਕੀਤਾ ਤੁਹਾਨੂੰ, ਇਹ
ਲਿਆਉਣ ਤੇ?
ਸੀ ਇਹ ਜੇ?
ਮੰਨਦੇ ਹੋ?
ਨਹੀਂ ਨਹੀਂ ਉਹ
ਪਹਿਲਾਂ ਮੇਰੀ ਪਹਿਲਾਂ ਮੇਰੀ ਸੁਣੋ। ਇਹ ਤਾਂ ਇੱਕ ਮਿੰਟ ਗੋਲਡੀ, ਇਹ ਟਿਕਟ ਮੈਂ ਤਾਂ ਨਹੀਂ ਦਿੱਤੀ। ਇਹ ਪਾਰਟੀ ਦੀ ਟਿਕਟ ਇੱਕ ਪ੍ਰੋਸੈਸ ਹੈ। There is a recommendation from below, then there is a screening committee, then there is a central election committee. Party ਨੇ ਉਹ ਕੁਝ ਜਿਹੜੀ ਟਿਕਟ ਦਿੱਤੀ ਹੈ ਮੈਨੂੰ, ਉਹ ਮੈਂ ਆਪਣੇ ਉਹਨਾਂ ਦੇ ਆਦੇਸ਼ ਦੇ ਨਾਲ ਆਇਆ। ਇਹ ਟਿਕਟ ਮੰਗਣਾ ਸਭ ਦਾ ਅਧਿਕਾਰ ਆ, ਗੋਲਡੀ ਦਲਬੀਰ ਦਾ, ਵਿਜੇਂਦਰ ਸਿੰਗਲਾ ਜੀ ਦਾ, ਕਾਲੇ ਢਿੱਲੋਂ ਦਾ। ਅਗਰ ਕੋਈ ਹੋਰ ਵੀ ਮੰਗਦਾ, ਮੈਂ ਉਹਦੀ ਸਪੋਰਟ ਕਰਦਾ ਵਾਂ। But once the party has decided, ਔਰ ਗੋਲਡੀ ਤੁਹਾਡੇ ਸਾਹਮਣੇ ਬੈਠੇ ਨੇ, ਜਦ ਉਹ ਮੈਨੂੰ ਬੁਲਾ ਕੇ ਕਹਿ ਰਹੇ ਨੇ ਕਿ ਅਸੀਂ ਔਰ ਇਹਨਾਂ ਦੇ ਜਿਹੜੀ ਸਾਡੀ ਭੈਣ ਹੈ ਹਰ ਸਿਮਰਤ ਖੰਗੂੜਾ, ਤੇ ਫਿਰ ਤਾਂ ਕੋਈ ਇਸ਼ੂ ਬਾਕੀ ਰਹਿ ਨਹੀਂ ਜਾਂਦਾ ਉਹਦਾ।
ਖਹਿਰਾ ਸਾਹਿਬ, ਕਿਤੇ ਨਾ ਕਿਤੇ
ਪਰ
ਵਿਜੇਂਦਰ ਸਿੰਗਲਾ ਗਾਇਬ ਨਜ਼ਰ ਆ
ਦੋ ਹਜ਼ਾਰ
ਪਾਰਟੀ ਉਹ ਵਿਰੋਧ
ਰਹੇ ਨੇ।
ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ
ਪਾਇਆ ਜਾ ਰਿਹਾ ਜੀ।
ਖਹਿਰਾ ਸਾਹਿਬ,
ਵਿੱਚ ਜ਼ਮੀਨੀ ਚੋਣ ਦੇ ਵਿੱਚ ਗੋਲਡੀ ਨੂੰ ਉਤਾਰਿਆ ਗਿਆ ਸੀ, ਪਰ ਹੁਣ ਕਿਉਂ ਨਹੀਂ ਉਤਾਰਿਆ ਗਿਆ?
ਨਹੀਂ, ਆਪਣ ਆਪਾਂ ਮੇਰੇ ਮੇਰੇ ਵਾਲਾ ਟੌਪਿਕ ਖਤਮ ਹੋ ਗਿਆ, ਆਪਾਂ ਨਵੀਂ ਕੋਈ ਹੋਰ ਪ੍ਰਸ਼ਨ ਕਰੀਏ।
ਸਾਹਿਬ, ਵਿਜੇਂਦਰ ਸਿੰਗਲਾ ਗਾਇਬ ਨਜ਼ਰ ਆ ਰਹੇ ਨੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਵਿਜੇਂਦਰ ਸਿੰਗਲਾ ਨਹੀਂ ਹੈਗੇ।
ਇਹ ਇੱਕ ਇੱਕ ਮਿੰਟ, ਇਹਨਾਂ ਇਹਨਾਂ ਦਾ ਸਵਾਲ।
ਵਿਜੇ ਇੰਦਰ ਸਿੰਗਲਾ ਗਾਇਬ।
ਮੇਰਾ ਫੋਨ ਲਿਆਇਓ। ਮੈਂ ਵਿਜੇਂਦਰ ਸਿੰਗਲਾ ਵਿਜੇਂਦਰ ਸਿੰਗਲਾ ਨੂੰ ਪਟਿਆਲੇ ਮਿਲ ਕੇ ਆਇਆ ਵਾਂ। ਤੁਸੀਂ ਕੱਲ ਗਿਆਰਾਂ ਵਜੇ ਦਰਸ਼ਨ ਦੇਣਾ SANGRUR ਉਹਨਾਂ ਦੇ ਘਰ। ਇੱਕ ਇਸੇ ਤਰ੍ਹਾਂ ਵਰਕਰਸ ਦੀ ਮੀਟਿੰਗ SANGRUR ਵਿੱਚ ਰੱਖੀ ਜਾ ਰਹੀ ਹੈ। ਪਰਸੋਂ ਬਰਨਾਲੇ ਆ, ਚੌਥੇ ਲਹਿਰੇ ਆ, ਉਸ ਤੋਂ ਅਗਲੇ ਦਿਨ ਸੁਨਾਮ ਆ, ਉਸ ਤੋਂ ਅੱਗੇ ਚੱਲਾਂਗੇ ਹੋਰ ਸਾਰੇ ਮੇਰੇ।
ਤੁਹਾਡੀ ਪਾਰਟੀ ਦੇ ਪੰਜਾਬ।